ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਜਿਹੜੀ ਆਪਾਂ ਨਦੀਨਨਾਸ਼ਕ ਯਾਨੀ ਕਿ ਜੌਂਦਰ ਵਾਸਤੇ, ਗੁੱਲੀ ਡੰਡੇ ਵਾਸਤੇ ਜਿਹੜੀ ਸਪਰੇਅ ਕਰਦੇ ਹਾਂ, ਉਸ ਟਾਈਮ 'ਤੇ ਆਪਾਂ ਜਿਹੜੀ urea khad ਖੇਤ ਦੇ ਵਿੱਚ ਪਾਉਣੀ ਹੁੰਦੀ, ਕੀ ਆਪਾਂ ਨੂੰ ਉਹਦੇ ਨਾਲ ਪਾਉਣੀ ਚਾਹੀਦੀ ਜਾਂ ਫਿਰ ਸਪਰੇਅ ਕਰਨ ਤੋਂ ਪਹਿਲਾਂ ਪਾਈਏ ਜਾਂ ਬਾਅਦ ਦੇ ਵਿੱਚ, ਕਦੋਂ ਪਾਉਣੀ ਚਾਹੀਦੀ ਆ ਅਤੇ ਕਿੰਨੇ ਦਿਨ ਦਾ ਆਪਾਂ ਇਹਦਾ ਗੈਪ ਰੱਖ ਸਕਦੇ ਹਾਂ। ਇਹ ਅਤੇ ਉਹਦੇ ਨਾਲ ਹੀ ਜਿਹੜਾ ਕਿਸਾਨ ਵੀਰਾਂ ਦਾ ਹੋਰ ਸਵਾਲ ਸੀ ਬਈ ਅਸਲ ਦੇ ਵਿੱਚ ਜਦੋਂ ਆਪਾਂ ਸਪਰੇਅ ਕਰ ਵੀ ਲੈਂਦੇ ਫਿਰ ਵੀ ਗੁੱਲੀ ਡੰਡਾ ਕੰਟਰੋਲ ਕਿਉਂ ਨਹੀਂ ਹੁੰਦਾ? ਸਪਰੇਅ ਮਹਿੰਗੀ ਵੀ ਕਰ ਲਈਦੀ ਆ, ਡੋਜ਼ ਵੀ ਵੱਧ ਘੱਟ ਪਾ ਕੇ ਦੇਖ ਲਈਦੀ, ਪਰ ਫਿਰ ਵੀ ਕਈ ਵਾਰ ਕੰਟਰੋਲ ਨਹੀਂ ਹੁੰਦਾ। ਅਤੇ ਨਾਲ ਹੀ ਕਿਸਾਨ ਵੀਰਾਂ ਦਾ ਇਹ ਵੀ ਸਵਾਲ ਸੀ ਵੀ ਜੇਕਰ ਅਸੀਂ ਗੁੱਲੀ ਡੰਡੇ ਵਾਲੀ ਨਦੀਨਨਾਸ਼ਕ ਸਪਰੇਅ ਕਰਨੀ ਆ, ਕੀ ਉਹਦੇ ਨਾਲ ਅਸੀਂ ਤੱਤਾਂ ਵਾਲੀ ਕੋਈ ਸਪਰੇਅ ਕਰ ਸਕਦੇ ਹਾਂ, ਇਹਦੇ ਨਾਲ ਕੋਈ ਫਰਕ ਪਊ ਜਾਂ ਨਹੀਂ ਪਊਗਾ? ਅਤੇ ਇਹਦੇ ਬਾਰੇ ਵੀ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਆਪਣੇ ਨਾਲ ਚੈਨਲ 'ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਕਰ ਸਕਦੇ ਜੀ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਹੁਣ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਹਾਂ ਕਣਕ ਦੇ ਵਿੱਚ ਜਦੋਂ ਆਪਾਂ ਨਦੀਨਨਾਸ਼ਕ ਸਪਰੇਅ ਕਰਦੇ ਹਾਂ। ਨਦੀਨਨਾਸ਼ਕ ਇੱਥੇ ਕੋਈ ਵੀ ਹੋ ਸਕਦਾ, ਕਿਸੇ ਪ੍ਰਕਾਰ ਦਾ ਵੀ ਕਰਦੇ ਹਾਂ, ਚਾਹੇ ਆਪਾਂ ਅਟਲਾਂਟਸ ਕਰਦੇ ਹਾਂ, ਏ ਸੀ ਐਮ ਨਾਈਨ ਕਰਦੇ ਹਾਂ, ਲੀਡਰ ਵਗੈਰਾ ਕਰਦੇ ਹਾਂ ਆਪਾਂ, ਜਾਂ ਫਿਰ ਟੋਪ ਵਗੈਰਾ, ਹੋਰ ਕਈ ਟੈਕਨੀਕਲ ਆਉਂਦੇ ਆ। ਜਿਹੜਾ ਵੀ ਆਪਾਂ ਕੋਈ ਵੀ ਕਰਦੇ ਹਾਂ ਅਤੇ ਜਿਹੜੀ ਆਪਾਂ ਯੂਰੀਆ ਦੀ ਡੋਜ਼ ਹੁੰਦੀ ਆ, ਕਿਉਂਕਿ ਗਲਤ ਤਰੀਕੇ ਨਾਲ ਜਦੋਂ ਆਪਾਂ ਯੂਰੀਆ ਵਰਤ ਲੈਂਦੇ ਹਾਂ, ਉਹ ਕਈ ਵਾਰ ਆਪਣਾ ਗੁੱਲੀ ਡੰਡਾ ਜਿਹੜਾ ਕੰਟਰੋਲ ਹੋਣਾ ਹੁੰਦਾ ਉਹ ਵੀ ਨਹੀਂ ਹੁੰਦਾ। ਹੁਣ ਗਲਤੀ ਇੱਥੇ ਕਿਸਾਨ ਵੀਰ ਕੀ ਕਰਦੇ ਆ, ਤਾਂ ਗਲਤੀ ਆਪਣੇ ਤੋਂ ਇੱਥੇ ਹੋ ਜਾਂਦੀ ਕਿ ਜਦੋਂ ਆਪਾਂ ਕਈ ਵਾਰ ਸਪਰੇਅ ਕਰਕੇ ਅਤੇ ਉਸ ਤੋਂ ਦੋ ਤੋਂ ਚਾਰ ਦਿਨ ਬਾਅਦ ਹੀ ਆਪਾਂ ਜਿਹੜੀ urea khad ਪਾ ਦਿੰਦੇ ਹਾਂ, ਤਾਂ ਜਿਹੜਾ ਗੁੱਲੀ ਡੰਡਾ ਸਪਰੇਅ ਨਾਲ ਕੰਟਰੋਲ ਹੋਣਾ ਹੁੰਦਾ, ਉਹਨੂੰ ਦੁਬਾਰਾ ਤੋਂ ਫਿਰ ਜਿਹੜੀ ਆਪਾਂ ਕਹਿ ਸਕਦੇ ਹਾਂ urea khad ਦੇ ਨਾਲ ਤਾਕਤ ਮਿਲ ਜਾਂਦੀ ਆ, ਉਹਦੇ 'ਚ ਦੁਬਾਰਾ ਫਿਰ ਕਲੋਰੋਫਿਲ ਦੀ ਮਾਤਰਾ ਬਣਨੀ ਸ਼ੁਰੂ ਹੋ ਜਾਂਦੀ ਆ ਅਤੇ ਉਹ ਜਿਹੜਾ ਗੁੱਲੀ ਡੰਡਾ ਆਪਾਂ ਕਹੀਏ ਰੁਕਿਆ ਹੁੰਦਾ ਏ, ਉਹ ਫਿਰ ਦੁਬਾਰਾ ਉੱਪਰੋਂ ਰੁਕ ਕੇ ਅਤੇ ਥੱਲਿਓਂ ਦੁਬਾਰਾ ਫੁਟਾਰਾ ਸ਼ੁਰੂ ਕਰਕੇ ਅਤੇ ਫੋਟਾਂ ਕਰਕੇ ਅਤੇ ਦੁਬਾਰਾ ਉਹ ਚੱਲ ਪੈਂਦਾ, ਹਰਾ ਹੋਣਾ ਸ਼ੁਰੂ ਹੋ ਜਾਂਦਾ। ਉਹਦੇ ਕਰਕੇ ਜਿਹੜਾ ਆਪਣਾ ਉਹ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ। ਹੁਣ ਆਪਾਂ ਨੂੰ ਇੱਥੇ ਕੁਝ ਖਾਸ ਧਿਆਨ ਰੱਖਣਾ ਚਾਹੀਦਾ, ਜੇਕਰ ਆਪਣਾ ਗੁੱਲੀ ਡੰਡਾ ਪਹਿਲਾਂ ਕੰਟਰੋਲ ਨਹੀਂ ਹੋਇਆ, ਵੈਸੇ ਤਾਂ ਆਪਾਂ ਨੂੰ ਜਿਹੜੀ ਪਹਿਲੇ ਨੰਬਰ 'ਤੇ ਤਾਂ ਆਪਾਂ ਨੂੰ ਪਹਿਲ ਦੇਣੀ ਚਾਹੀਦੀ cencor ਦਵਾਈ, ਇੱਕ ਤਾਂ ਆਪਾਂ ਨੂੰ ਸਸਤੀ ਪੈ ਜਾਂਦੀ ਆ, ਦੂਜੇ ਨੰਬਰ 'ਤੇ ਇਹਨੂੰ ਜੇਕਰ ਆਪਾਂ ਬਿਲਕੁਲ ਸਹੀ ਤਰੀਕੇ ਨਾਲ ਵਰਤ ਸਕਦੇ ਹਾਂ ਤਾਂ ਫਿਰ ਆਪਾਂ cencor ਨੂੰ ਪਹਿਲ ਦੇਣੀ ਚਾਹੀਦੀ ਆ, ਕਿਉਂਕਿ ਸਸਤੀ ਵੀ ਪੈਂਦੀ ਹੈ ਅਤੇ ਇਹਦੇ ਨਾਲ ਗੁੱਲੀ ਡੰਡਾ ਵੀ ਕਾਫੀ ਜ਼ਿਆਦਾ ਹੱਦ ਤੱਕ ਇਹਨੂੰ ਆਪਾਂ ਕੰਟਰੋਲ ਕਰ ਲੈਂਦੇ ਹਾਂ। ਕਿਉਂਕਿ ਜਿਹੜਾ ਵੀ ਜਦੋਂ ਆਪਾਂ cencor ਵਰਤਦੇ ਹਾਂ, ਜਿਹੜਾ ਇਹਦੇ ਸੰਪਰਕ ਦੇ ਵਿੱਚ ਕੋਈ ਵੀ ਆ ਜਾਂਦਾ, ਪਹਿਲੇ ਨੰਬਰ 'ਤੇ ਤਾਂ ਨੱਬੇ ਪਰਸੈਂਟ ਜਿਹੜਾ ਸੰਪਰਕ 'ਚ ਆ ਗਿਆ ਉਹ ਜੜ੍ਹਾਂ ਤੱਕ ਜਿਹੜਾ ਗੁੱਲੀ ਡੰਡਾ ਖਤਮ ਹੋ ਜਾਂਦਾ। ਜਿਹੜੀਆਂ ਆਪਾਂ ਸਪਰੇਆਂ ਕਰਦੇ ਹਾਂ ਉਹ ਜ਼ਿਆਦਾਤਰ ਗੁੱਲੀ ਡੰਡੇ ਨੂੰ ਜਿਹੜਾ ਨਦੀਨਨਾਸ਼ਕਾਂ ਨੂੰ ਰੋਕ ਕੇ ਰੱਖਦੀਆਂ ਅਤੇ ਉਹ ਕਾਫੀ ਲੰਮੇ ਟਾਈਮ ਤੱਕ ਰੋਕ ਕੇ ਰੱਖਦੀਆਂ। ਬਾਅਦ ਦੇ ਵਿੱਚ ਜਦੋਂ ਆਪਾਂ ਸੋਚਦੇ ਚਲੋ ਰੁਕਿਆ ਹੈ, ਅਤੇ ਜਦੋਂ ਆਪਾਂ ਦੁਬਾਰਾ ਦੂ ਦੂਸਰਾ ਪਾਣੀ ਖੇਤ ਦੇ ਵਿੱਚ ਕਣਕ ਨੂੰ ਲਾਉਣੇ ਅਤੇ ਉਦੋਂ ਦੂਸਰੇ ਪਾਣੀ ਲਾਉਣ ਤੋਂ ਬਾਅਦ ਜਿਹੜਾ ਉਹ ਕਣਕ ਤੋਂ ਪਹਿਲਾਂ ਤਾਂ ਨੀਵਾਂ ਹੁੰਦਾ, ਬਾਅਦ ਦੇ ਵਿੱਚ ਉਹ ਕਣਕ ਤੋਂ ਉੱਚਾ ਹੋ ਜਾਂਦਾ।
ਉਹ ਬਾਅਦ ਦੇ ਵਿੱਚ ਫਿਰ ਆਪਣਾ ਉਹ ਬੀਜ ਫੇਰ ਬਣ ਜਾਂਦਾ। ਅਸਲ ਦੇ ਵਿੱਚ ਇਹਦਾ ਜਿੰਨਾ ਚਿਰ ਆਪਾਂ ਬੀਜ ਘਟਾਇਆ ਨਾ, ਬੀਜ ਪੂਰੀ ਤਰ੍ਹਾਂ ਨਾਸ਼ ਨਾ ਕੀਤਾ, ਓਨੇ ਟਾਈਮ ਤੱਕ ਜਿਹੜਾ ਆਪਣੇ ਗੁੱਲੀ ਡੰਡਾ ਹੋਈ ਜਾਣਾ, ਕਿਉਂਕਿ ਬੀਜ ਬਹੁਤ ਜ਼ਿਆਦਾ ਮਾਤਰਾ 'ਚ ਬਣਦਾ, ਓਨਾ ਆਪਾਂ ਕੰਟਰੋਲ ਨਹੀਂ ਕਰਦੇ ਜਿੰਨਾ ਇਹ ਦੁਬਾਰਾ ਬਣ ਜਾਂਦਾ। ਤਾਂ ਇਹਦੇ ਵਾਸਤੇ ਜਦੋਂ ਵੀ ਆਪਾਂ ਪਹਿਲੀ ਖਾਦ ਪਾਉਣੀ ਆ ਤਾਂ ਉਹਦਾ ਇਹ ਖਾਸ ਧਿਆਨ ਰੱਖਣਾ ਕਿ ਜਦੋਂ ਤੁਸੀਂ ਸਪਰੇਅ ਕਰਨੀ, ਸਪਰੇਅ ਤੋਂ ਦੋ ਤੋਂ ਤਿੰਨ ਦਿਨ ਆਪਾਂ ਪਹਿਲਾਂ urea khad ਪਾ ਲੈਣੀ ਆ। ਉਸ ਤੋਂ ਬਾਅਦ ਆਪਾਂ ਜਿਹੜੀ ਸਪਰੇਅ ਕਰਨੀ, ਕੋਈ ਵੀ ਤੁਸੀਂ ਨਦੀਨਨਾਸ਼ਕ ਕਰ ਸਕਦੇ ਜੀ। ਅਤੇ ਬਾਅਦ ਦੇ ਵਿੱਚ ਜਦੋਂ ਸਪਰੇਅ ਤੋਂ ਬਾਅਦ ਵੀ ਸਵਾਲ ਆਉਂਦਾ ਕਿ ਉਦੋਂ ਬਾਅਦ ਕਿੰਨੇ ਦਿਨ ਅਸੀਂ ਜਿਹੜੀ ਮਤਲਬ ਨਾ ਪਾਈਏ ਯੂਰੀਆ, ਤਾਂ ਘੱਟੋ ਘੱਟ ਕਿਸਾਨ ਵੀਰ ਆਪਾਂ ਨੂੰ ਸਪਰੇਅ ਤੋਂ ਬਾਅਦ ਜਿਹੜਾ ਦਸ ਤੋਂ ਬਾਰਾਂ ਦਿਨ ਦਾ ਗੈਪ ਇਹਦੇ ਵਿੱਚ ਰੱਖਣਾ ਚਾਹੀਦਾ ਹੈ। ਇਹਦੋਂ ਜ਼ਿਆਦਾ ਆਪਾਂ ਲੰਮਾ ਟਾਈਮ ਨਹੀਂ ਯੂਰੀਆ ਰੋਕ ਕੇ ਰੱਖਣੀ, ਕਿਉਂਕਿ ਫਿਰ ਆਪਾਂ ਖਾਸ ਕਰਕੇ ਕਣਕ ਦਾ ਵੀ ਧਿਆਨ ਰੱਖਣਾ, ਕਿਉਂਕਿ ਇਸੇ ਟਾਈਮ 'ਤੇ ਕਣਕ ਫਟਾਰਾ ਵੀ ਕਰ ਰਹੀ ਹੁੰਦੀ ਆ ਅਤੇ ਫਟਾਰਾ ਦੇ ਵਾਸਤੇ ਵੀ ਆਪਾਂ ਨੂੰ ਜਿਹੜੀ ਯੂਰੀਆ ਦੀ ਇੱਥੇ ਜ਼ਰੂਰਤ ਆ। ਅਤੇ ਆਪਾਂ ਨੂੰ ਸਪਰੇਅ ਤੋਂ ਬਾਅਦ ਦਸ ਤੋਂ ਬਾਰਾਂ ਦਿਨ ਦਾ ਗੈਪ ਰੱਖ ਕੇ ਅਤੇ ਫਿਰ ਦੁਬਾਰਾ ਸਪਰੇਅ ਜਿਹੜੀ urea khad ਪਾ ਦੇਣੀ, ਕਿਉਂਕਿ ਤਿੰਨ ਤੋਂ ਚਾਰ ਦਿਨ ਬਾਅਦ ਯੂਰੀਆ ਜਿਹੜੀ ਆਪਣਾ ਅਸਰ ਸ਼ੁਰੂ ਕਰਦੀ ਆ। ਤਾਂ ਇਸ ਤਰੀਕੇ ਆਪਾਂ ਜਿਹੜੀ urea khad ਪਾ ਸਕਦੇ ਹਾਂ। ਦੂਜੇ ਨੰਬਰ 'ਤੇ ਜਿਹੜਾ ਸਵਾਲ ਬਈ ਅਸੀਂ ਜਿਹੜੀ ਤੱਤਾਂ ਵਾਲੀ ਇਹਦੇ ਨਾਲ ਸਪਰੇਅ ਮਿਕਸ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਤਾਂ ਕਿਸਾਨ ਵੀਰੋ ਇਹਦੇ ਨਾਲ ਆਪਾਂ ਕੋਈ ਵੀ ਤੱਤਾਂ ਵਾਲੀ ਜਿਹੜੀ ਦਵਾਈ ਜਾਂ ਕੋਈ ਹੋਰ ਆਪਾਂ ਕੋਈ ਵੀ ਟੈਕ ਆਪਾਂ ਕਹਿ ਸਕਦੇ ਹਾਂ ਸਪਰੇਅ ਦੇ ਨਾਲ ਕੁਝ ਵੀ ਨਹੀਂ ਮਿਕਸ ਕਰਨਾ, ਕਿਉਂਕਿ ਜੇ ਇੱਕ ਬੰਨੇ ਤਾਂ ਆਪਾਂ ਜਿਹੜੀ ਇਹਨੂੰ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ, ਦੂਜੇ ਬੰਨੇ ਆਪਾਂ ਨਾਲ ਹੀ ਤਾਕਤ ਦੇ ਦਿੱਤੀ, ਤਾਂ ਆਪਣਾ ਜਿਹੜਾ ਪਹਿਲੇ ਨੰਬਰ 'ਤੇ ਤਾਂ ਮਿਕਸ ਹੀ ਨਹੀਂ ਹੋਣੀ ਆ, ਦੂਜੇ ਨੰਬਰ 'ਤੇ ਆਪਾਂ ਨੂੰ ਇਹਨਾਂ ਦੋਨਾਂ ਦਾ ਨਹੀਂ ਕੋਈ ਫਾਇਦਾ ਦੇਖਣ ਨੂੰ ਮਿਲਦਾ। ਤਾਂ ਇਸ ਲਈ ਕਦੇ ਵੀ ਆਪਾਂ ਇਹ ਨਹੀਂ ਸੋਚਣਾ ਕਿ ਇਹਦੇ ਨਾਲ ਤੱਤਾਂ ਵਾਲੀ ਦਵਾਈ ਮਿਕਸ ਕਰ ਦਈਏ। ਤੱਤਾਂ ਵਾਲੀ ਸਪਰੇਅ ਕਰਨੀ ਇਸ ਤੋਂ ਤੁਸੀਂ ਦੋ ਤਿੰਨ ਦਿਨ ਪਹਿਲਾਂ ਕਰਕੇ ਤਾਂ ਬਾਅਦ ਦੇ ਵਿੱਚ ਤੁਸੀਂ ਜਿਹੜੀ ਨਦੀਨਨਾਸ਼ਕ ਸਪਰੇਅ ਵਰਤ ਸਕਦੇ ਜੀ। ਤਾਂ ਕਿਸਾਨ ਵੀਰ ਇਸ ਤਰੀਕੇ ਨਾਲ ਜਿਹੜਾ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰ ਸਕਦੇ। ਹੁਣ ਜਿਹੜਾ ਕੰਟਰ ਗੁੱਲੀ ਸਵਾਲ ਤੇ ਗੁੱਲੀ ਡੰਡਾ ਅਸਲ ਦੇ ਵਿੱਚ ਸਪਰੇਆਂ ਕਈ ਕਰ ਲਈਦੀਆਂ ਪਰ ਕੰਟਰੋਲ ਨਹੀਂ ਹੁੰਦਾ। ਉੱਥੇ ਕਿਸਾਨ ਵੀਰੋ ਦੋ ਤਿੰਨ ਗਲਤੀਆਂ ਹੋ ਜਾਂਦੀਆਂ ਆਪਣੇ ਤੋਂ, ਜ਼ਿਆਦਾ ਆਪਾਂ ਜ਼ਿਆਦਾ ਗਿੱਲੇ ਵੱਤਰ ਕਰ ਦਿੰਦੇ ਹਾਂ ਜਾਂ ਜ਼ਿਆਦਾ ਖੁਸ਼ਕ 'ਚ ਕਰ ਦਿੰਦੇ ਹਾਂ। ਅਤੇ ਇੱਕ ਜਿਹੜੀ ਵੱਡੀ ਗਲਤੀ ਹੁੰਦੀ ਕਿ ਆਪਾਂ ਜਿਹੜਾ ਪਾਣੀ ਲਾਉਂਦੇ ਹਾਂ ਉਹ ਬਹੁਤ ਘੱਟ ਲਾਉਂਦੇ ਹਾਂ। ਪਾਣੀ ਹਮੇਸ਼ਾ ਵੱਧ ਤੋਂ ਵੱਧ ਘੱਟੋ ਘੱਟ ਆਪਾਂ ਨੂੰ ਇੱਕ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇੱਕ ਸੌ ਸੱਠ ਤੋਂ ਸੱਤਰ ਅੱਸੀ ਲੀਟਰ ਤੱਕ, ਜੇਕਰ ਦੋ ਸੌ ਲੀਟਰ ਵੀ ਪਾਣੀ ਲੱਗ ਜੇ ਤਾਂ ਫਿਰ ਵਧੀਆ, ਕਿਉਂਕਿ ਜਿੰਨੇ ਟਾਈਮ ਤੱਕ ਪੂਰਾ ਬੂਟਾ ਕਵਰ ਨਾ ਹੋਵੇ ਓਨੇ ਟਾਈਮ ਤੱਕ ਇਹਦਾ ਆਪਾਂ ਨੂੰ ਰਿਜ਼ਲਟ ਨਹੀਂ ਦੇਖਣ ਨੂੰ ਮਿਲਦਾ। ਇੱਕ ਤਾਂ ਦਵਾਈਆਂ ਬਹੁਤ ਆਪਾਂ ਨੂੰ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪਿਓਰਟੀ ਉਹਨਾਂ ਦੀ ਘੱਟ ਗਈ ਆ, ਕਿਉਂਕਿ ਉਹਨਾਂ ਵਿੱਚ ਜਿਹੜਾ ਟੈਕਨੀਕਲ ਹੁੰਦਾ ਦੱਸਿਆ ਕੁਝ ਜਾਂਦਾ ਅਤੇ ਪਰ ਅੱਗੋਂ ਕੁਝ ਕਿਸਾਨਾਂ ਮੇਰਾ ਰਿਜ਼ਲਟ ਬਹੁਤ ਘੱਟ ਮਿਲਦੇ ਆ। ਇਸ ਲਈ ਜ਼ਿਆਦਾ ਡੋਜ਼ ਪਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ ਕਿ ਯਾਰ ਆਪਾਂ ਸੋਚਦੇ ਹਾਂ ਕਿ ਜ਼ਿਆਦਾ ਡੋਜ਼ ਪਾਉਣ ਨਾਲ ਆਪਾਂ ਨੂੰ ਗੁੱਲੀ ਡੰਡਾ ਕੰਟਰੋਲ ਹੋਊਗਾ, ਤਾਂ ਗੁੱਲੀ ਡੰਡਾ ਜ਼ਿਆਦਾ ਕੰਟਰੋਲ ਡੋਜ਼ ਪਾਉਣ ਨਾਲ ਕੰਟਰੋਲ ਨਹੀਂ ਹੋਣਾ। ਜ਼ਿਆਦਾ ਆਪਾਂ ਜਿੱਥੇ ਪਾਣੀ ਲਾਵਾਂਗੇ ਤਰੀਕੇ ਨਾਲ ਕਰਾਂਗੇ, ਸਹੀ ਤਰੀਕੇ ਨਾਲ, ਸਹੀ ਆਪਾਂ ਖੇਤ ਦਾ ਵੱਤਰ ਦੇਖ ਕੇ, ਕਿਉਂਕਿ ਕਈ ਇਹੋ ਜਿਹੇ ਟੈਕਨੀਕਲ ਜਿਹੜਾ ਜ਼ਿਆਦਾ ਗਿੱਲੇ ਵੱਤਰ 'ਚ ਆਪਾਂ ਕਰ ਦਈਏ ਅਤੇ ਕਣਕ ਵੀ ਦੱਬ ਜਾਂਦੇ ਆ, ਕਿਉਂਕਿ ਕਾਫੀ ਜ਼ਿਆਦਾ ਸਟਰੋਂਗ ਟੈਕਨੀਕਲ ਆਉਂਦੇ ਆ।
ਤਾਂ ਉਸੇ ਤਰੀਕੇ ਨਾਲ ਆਪਾਂ ਨੂੰ ਜਿਹੜਾ ਡੋਜ਼ ਦਾ ਵੀ ਧਿਆਨ ਰੱਖਣਾ ਅਤੇ ਖਾਸ ਕਰਕੇ ਜਿਹੜਾ ਪਾਣੀ ਉਸ ਤਰੀਕੇ ਨਾਲ ਲਾਓ ਤਾਂ ਕਿ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕੀਏ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਜਿਹੜਾ ਗੁੱਲੀ ਡੰਡੇ ਨੂੰ ਵੀ ਕੰਟਰੋਲ ਕਰ ਸਕਦੇ ਹਾਂ ਅਤੇ ਨਾਲ ਦੀ ਨਾਲ ਜਿਹੜੀ ਆਪਣੀ ਕਣਕ ਆ ਉਹਨੂੰ ਵੀ ਜਿਹੜੀ ਟਾਈਮ ਟੂ ਟਾਈਮ ਜਿਹੜੀ ਆਪਾਂ urea khad ਦੇ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।